ਪ੍ਰਧਾਨ ਬਣਾਉਣ ਲੱਗਿਆਂ ਜ਼ਰੂਰ ਸੋਚਿਆ ਕਰੋ। ਰਾਜਾ ਜੀ, ਤੁਸੀਂ ਬੈਠੇ ਹੋ, ਜਿੰਨੀ ਦੇਰ ਜੇ ਡੀਐਨਏ ਚੈੱਕ ਨਾ ਕਰਕੇ ਆਪਾਂ ਪਾਰਟੀ ਵਰਕਰ ਦਾ ਜੇ ਡੀਐਨਏ ਚੈੱਕ ਨਾ ਕੀਤਾ ਤੇ ਫੇਰ congress ਨਹੀਂ ਖੜੀ ਹੁੰਦੀ। ਵਜ਼ੀਰ ਬਣਾ ਦਿਓ, ਮੁੱਖ ਮੰਤਰੀ ਬਣਾ ਦਿਓ, ਪਰ ਜਦ ਬਲਾਕ ਦਾ ਪ੍ਰਧਾਨ ਤੇ ਜ਼ਿਲ੍ਹੇ ਦਾ ਪ੍ਰਧਾਨ ਜੇ ਉਹ congress ਨੂੰ ਛੱਡ ਕੇ ਜਾਂਦਾ, ਇਹੋ ਜਿਹਾ ਬੰਦਾ ਸਾਨੂੰ ਨਹੀਂ ਬਣਾਉਣਾ ਚਾਹੀਦਾ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤਗੜੇ ਹੋ ਕੇ ਇਹ ਇਲਾਕਾ ਜਿਹੜਾ ਤੁਹਾਡਾ ਜਲੰਧਰ ਦਾ, congress ਦਾ ਧੁਰਾ ਰਿਹਾ। congress ਹਮੇਸ਼ਾ ਇੱਥੋਂ ਮਜ਼ਬੂਤ ਹੋ ਕੇ ਨਿਕਲੀ, ਆਜ਼ਾਦੀ 'ਚ ਵੀ ਇੱਥੋਂ ਨਿਕਲੀ ਤੇ ਬਾਅਦ 'ਚ ਵੀ, ਤੇ ਹਿੰਦੁਸਤਾਨ ਨੂੰ ਰਸਤਾ ਦਿਖਾਉਣ ਵਾਲਾ ਵੀ ਇਹ ਦੁਆਬਾ ਏਰੀਆ। ਤੇ ਸਰਦਾਰ ਰਜਿੰਦਰ ਸਿੰਘ ਜੀ, ਤਗੜੇ ਹੋ ਕੇ ਪਾਰਟੀ ਦੇ ਵਰਕਰਾਂ ਦੇ ਨਾਲ ਖੜੇ ਹੋਣਾ ਪੈਣਾ ਕਿ ਜੋ punjab ਦੇ ਵਿੱਚ ਇਸ ਵੇਲੇ ਹੋ ਰਿਹਾ, ਜਿਸ ਤਰੀਕੇ ਦੇ ਨਾਲ congress ਦੇ ਵਰਕਰਾਂ ਨੂੰ ਧਮਕਾਇਆ ਜਾ ਰਿਹਾ, ਜੋ ਵਿਧਾਨ ਸਭਾ ਦੇ ਵਿੱਚ ਤੁਸੀਂ ਹਰ ਰੋਜ਼ ਵੇਖਦੇ ਹੋ ਕਿ ਜੋ ਨੌਟੰਕੀ ਚੱਲਦੀ ਹੈ, punjab ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦਾ। Punjab ਦੇ ਮੁੱਖ ਮੰਤਰੀ ਬਾਜਵਾ ਸਾਹਿਬ, ਜਦੋਂ ਆਪਾਂ ਬੈਠੇ ਨੇ ਵੜਿੰਗ ਸਾਹਿਬ, ਕਿ ਇਹ ਵਿਧਾਨ ਸਭਾ, ਜਿਸ ਵਿਧਾਨ ਸਭਾ ਨੇ ਹਿੰਦੁਸਤਾਨ ਦੇ ਵਿੱਚ ਨਾਂ ਪੈਦਾ ਕੀਤਾ, ਇੱਥੋਂ ਦੇ ਮੁੱਖ ਮੰਤਰੀ ਜਦੋਂ ਬਣਦੇ ਰਹੇ ਤੇ ਇੱਥੇ ਅਨਾਉਂਸਮੈਂਟ ਹੁੰਦੀ ਸੀ ਕਿ ਹਿੰਦੁਸਤਾਨ ਨੂੰ ਅਸੀਂ ਬਾਹਰੋਂ ਰਾਸ਼ਨ ਮੰਗਣ ਲਈ ਮਜਬੂਰ ਨਹੀਂ ਕਰਾਂਗੇ, ਹਿੰਦੁਸਤਾਨ ਨੂੰ ਰਾਸ਼ਨ ਦੇ ਦਵੇਗਾ ਤੇ ਉਹ punjab ਦੇਵੇਗਾ। ਤੇ ਐਗਰੀਕਲਚਰ ਯੂਨੀਵਰਸਿਟੀ ਬਣ ਕੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਉਹ ਐਗਰੀਕਲਚਰ ਯੂਨੀਵਰਸਿਟੀ ਲਿਆਂਦੀ, ਭਾਖੜਾ ਡੈਮ ਲੈ ਕੇ ਆਏ, punjab 'ਚ ਚਿੱਟਾ ਇਨਕਲਾਬ ਲੈ ਕੇ ਆਏ ਤੇ punjab ਦੇ ਵਿੱਚ ਅੱਤਵਾਦ ਖਤਮ ਕੀਤਾ ਤੇ ਉਹ congress ਨੇ ਕੀਤਾ। ਇਹ ਮੈਂ ਚੀਜ਼ਾਂ ਇਸ ਕਰਕੇ ਕਹਿ ਰਿਹਾ ਕਿ ਜੋ ਵਿਧਾਨ ਸਭਾ ਦੇ ਵਿੱਚ ਨੌਟੰਕੀ ਚੱਲਦੀ ਆ, punjab ਦੇ ਕੋਈ ਹਾਲਾਤ ਠੀਕ ਨਹੀਂ। ਤੇ ਕਾਂਗਰਸੀਓ ਵਰਕਰੋ, ਤੁਹਾਨੂੰ ਵੀ ਮੈਂ ਬੇਨਤੀ ਕਰਦਾ, ਟਾਈਮ ਆ ਗਿਆ ਕਿ ਜਿਹੜੇ ਲੀਡਰ ਜੁਰਤ ਨਹੀਂ ਕਰਨਗੇ, ਉਹਨਾਂ ਦੇ ਦੋਨਾਂ ਦੇ ਵੀ congress ਦੇ ਵਿੱਚ ਕੋਈ ਥਾਂ ਨਹੀਂ। ਸਾਨੂੰ ਇੱਕ ਚੀਜ਼ ਆਪਣੇ ਮਨ 'ਚ ਲੈ ਕੇ ਚੱਲਣੀ ਪਏਗੀ, ਕੋਈ ਲੀਡਰ congress ਤੋਂ ਉੱਪਰ ਨਹੀਂ। ਜੇ ਕੋਈ ਇਹ ਕਹਿੰਦਾ ਕਿ ਮੈਂ ਹਾਂ ਤੇ congress ਹੈ, ਉਹ ਆਪਣੇ ਦਿਮਾਗ 'ਚੋਂ ਕੱਢ ਦਵੇ। ਜੇ congress ਹੈ ਤੇ ਉਹ ਹੈ, ਜੇ congress ਨਹੀਂ ਤੇ ਉਹ ਲੀਡਰ ਵੀ ਹੈ ਨਹੀਂ। ਅੱਜ ਇਹ ਸਟੇਜ ਤੇ ਖੜੇ ਆ, ਜੇ ਅਸੀਂ ਇੱਥੋਂ ਇਹਨਾਂ ਅਹੁਦਿਆਂ ਤੱਕ ਪਹੁੰਚੇ ਆ ਤੇ congress ਦੀ ਬਦੌਲਤ, ਇੰਡੀਅਨ ਨੈਸ਼ਨਲ congress ਦੀ ਬਦੌਲਤ ਅਸੀਂ ਇੱਥੇ ਖੜੇ ਆ।
ਤੇ ਜੇ ਅਸੀਂ ਐਡੇ ਹੀ ਵੱਡੇ ਲੀਡਰ ਆ ਤੇ ਫਿਰ ਆਪਣੇ ਆਪ ਫਿਰ ਉਹ ਕਿਉਂ ਨਹੀਂ ਜਿੱਤਦੇ ਬਿਨਾਂ congress ਦੇ ਸਟਿੱਕਰ ਤੋਂ? ਮੈਂ ਪ੍ਰਧਾਨ ਜੀ ਜਾਦਵ ਸਾਹਿਬ, ਇੱਕ ਚੀਜ਼ ਤੁਹਾਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ congress ਦੇ ਵਿੱਚ ਡਿਸਪਲਿਨ ਵੀ ਬਹੁਤ ਜ਼ਰੂਰੀ ਆ। ਪ੍ਰਧਾਨ ਬਣਾਉਣ ਲੱਗਿਆਂ ਜ਼ਰੂਰ ਸੋਚਿਆ ਕਰੋ। ਰਾਜਾ ਜੀ, ਤੁਸੀਂ ਬੈਠੇ ਹੋ, ਜਿੰਨੀ ਦੇਰ ਜੇ ਡੀਐਨਏ ਚੈੱਕ ਨਾ ਕਰਕੇ ਆਪਾਂ ਪਾਰਟੀ ਵਰਕਰ ਦਾ ਜੇ ਡੀਐਨਏ ਚੈੱਕ ਨਾ ਕੀਤਾ ਤੇ ਫੇਰ congress ਨਹੀਂ ਖੜੀ ਹੁੰਦੀ। ਵਜ਼ੀਰ ਬਣਾ ਦਿਓ, ਮੁੱਖ ਮੰਤਰੀ ਬਣਾ ਦਿਓ, ਪਰ ਜਦ ਬਲਾਕ ਦਾ ਪ੍ਰਧਾਨ ਤੇ ਜ਼ਿਲ੍ਹੇ ਦਾ ਪ੍ਰਧਾਨ ਜੇ ਉਹ congress ਨੂੰ ਛੱਡ ਕੇ ਜਾਂਦਾ, ਇਹੋ ਜਿਹਾ ਬੰਦਾ ਸਾਨੂੰ ਨਹੀਂ ਬਣਾਉਣਾ ਚਾਹੀਦਾ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤਗੜੇ ਹੋ ਕੇ ਇਹ ਇਲਾਕਾ ਜਿਹੜਾ ਤੁਹਾਡਾ ਜਲੰਧਰ ਦਾ, congress ਦਾ ਧੁਰਾ ਰਿਹਾ। congress ਹਮੇਸ਼ਾ ਇੱਥੋਂ ਮਜ਼ਬੂਤ ਹੋ ਕੇ ਨਿਕਲੀ, ਆਜ਼ਾਦੀ 'ਚ ਵੀ ਇੱਥੋਂ ਨਿਕਲੀ ਤੇ ਬਾਅਦ 'ਚ ਵੀ, ਤੇ ਹਿੰਦੁਸਤਾਨ ਨੂੰ ਰਸਤਾ ਦਿਖਾਉਣ ਵਾਲਾ ਵੀ ਇਹ ਦੁਆਬਾ ਏਰੀਆ। ਤੇ ਸਰਦਾਰ ਰਜਿੰਦਰ ਸਿੰਘ ਜੀ, ਤਗੜੇ ਹੋ ਕੇ ਪਾਰਟੀ ਦੇ ਵਰਕਰਾਂ ਦੇ ਨਾਲ ਖੜੇ ਹੋਣਾ ਪੈਣਾ ਕਿ ਜੋ ਪੰਜਾਬ ਦੇ ਵਿੱਚ ਇਸ ਵੇਲੇ ਹੋ ਰਿਹਾ, ਜਿਸ ਤਰੀਕੇ ਦੇ ਨਾਲ congress ਦੇ ਵਰਕਰਾਂ ਨੂੰ ਧਮਕਾਇਆ ਜਾ ਰਿਹਾ, ਜੋ ਵਿਧਾਨ ਸਭਾ ਦੇ ਵਿੱਚ ਤੁਸੀਂ ਹਰ ਰੋਜ਼ ਵੇਖਦੇ ਹੋ ਕਿ ਜੋ ਨੌਟੰਕੀ ਚੱਲਦੀ ਹੈ, ਪੰਜਾਬ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦਾ। ਪੰਜਾਬ ਦੇ ਮੁੱਖ ਮੰਤਰੀ ਬਾਜਵਾ ਸਾਹਿਬ, ਜਦੋਂ ਆਪਾਂ ਬੈਠੇ ਨੇ ਵੜਿੰਗ ਸਾਹਿਬ, ਕਿ ਇਹ ਵਿਧਾਨ ਸਭਾ, ਜਿਸ ਵਿਧਾਨ ਸਭਾ ਨੇ ਹਿੰਦੁਸਤਾਨ ਦੇ ਵਿੱਚ ਨਾਂ ਪੈਦਾ ਕੀਤਾ, ਇੱਥੋਂ ਦੇ ਮੁੱਖ ਮੰਤਰੀ ਜਦੋਂ ਬਣਦੇ ਰਹੇ ਤੇ ਇੱਥੇ ਅਨਾਉਂਸਮੈਂਟ ਹੁੰਦੀ ਸੀ ਕਿ ਹਿੰਦੁਸਤਾਨ ਨੂੰ ਅਸੀਂ ਬਾਹਰੋਂ ਰਾਸ਼ਨ ਮੰਗਣ ਲਈ ਮਜਬੂਰ ਨਹੀਂ ਕਰਾਂਗੇ, ਹਿੰਦੁਸਤਾਨ ਨੂੰ ਰਾਸ਼ਨ ਦੇ ਦਵੇਗਾ ਤੇ ਉਹ ਪੰਜਾਬ ਦੇਵੇਗਾ। ਤੇ ਐਗਰੀਕਲਚਰ ਯੂਨੀਵਰਸਿਟੀ ਬਣ ਕੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਉਹ ਐਗਰੀਕਲਚਰ ਯੂਨੀਵਰਸਿਟੀ ਲਿਆਂਦੀ, ਭਾਖੜਾ ਡੈਮ ਲੈ ਕੇ ਆਏ, ਪੰਜਾਬ 'ਚ ਚਿੱਟਾ ਇਨਕਲਾਬ ਲੈ ਕੇ ਆਏ ਤੇ ਪੰਜਾਬ ਦੇ ਵਿੱਚ ਅੱਤਵਾਦ ਖਤਮ ਕੀਤਾ ਤੇ ਉਹ congress ਨੇ ਕੀਤਾ। ਇਹ ਮੈਂ ਚੀਜ਼ਾਂ ਇਸ ਕਰਕੇ ਕਹਿ ਰਿਹਾ ਕਿ ਜੋ ਵਿਧਾਨ ਸਭਾ ਦੇ ਵਿੱਚ ਨੌਟੰਕੀ ਚੱਲਦੀ ਆ, ਪੰਜਾਬ ਦੇ ਕੋਈ ਹਾਲਾਤ ਠੀਕ ਨਹੀਂ। ਤੇ ਕਾਂਗਰਸੀਓ ਵਰਕਰੋ, ਤੁਹਾਨੂੰ ਵੀ ਮੈਂ ਬੇਨਤੀ ਕਰਦਾ, ਟਾਈਮ ਆ ਗਿਆ ਕਿ ਜਿਹੜੇ ਲੀਡਰ ਜੁਰਤ ਨਹੀਂ ਕਰਨਗੇ, ਉਹਨਾਂ ਦੇ ਦੋਨਾਂ ਦੇ ਵੀ congress ਦੇ ਵਿੱਚ ਕੋਈ ਥਾਂ ਨਹੀਂ।
ਸਾਨੂੰ ਇੱਕ ਚੀਜ਼ ਆਪਣੇ ਮਨ 'ਚ ਲੈ ਕੇ ਚੱਲਣੀ ਪਏਗੀ, ਕੋਈ ਲੀਡਰ congress ਤੋਂ ਉੱਪਰ ਨਹੀਂ। ਜੇ ਕੋਈ ਇਹ ਕਹਿੰਦਾ ਕਿ ਮੈਂ ਹਾਂ ਤੇ congress ਹੈ, ਉਹ ਆਪਣੇ ਦਿਮਾਗ 'ਚੋਂ ਕੱਢ ਦਵੇ। ਜੇ congress ਹੈ ਤੇ ਉਹ ਹੈ, ਜੇ congress ਨਹੀਂ ਤੇ ਉਹ ਲੀਡਰ ਵੀ ਹੈ ਨਹੀਂ। ਅੱਜ ਇਹ ਸਟੇਜ ਤੇ ਖੜੇ ਆ, ਜੇ ਅਸੀਂ ਇੱਥੋਂ ਇਹਨਾਂ ਅਹੁਦਿਆਂ ਤੱਕ ਪਹੁੰਚੇ ਆ ਤੇ congress ਦੀ ਬਦੌਲਤ, ਇੰਡੀਅਨ ਨੈਸ਼ਨਲ congress ਦੀ ਬਦੌਲਤ ਅਸੀਂ ਇੱਥੇ ਖੜੇ ਆ। ਤੇ ਜੇ ਅਸੀਂ ਏਡੇ ਹੀ ਵੱਡੇ ਲੀਡਰ ਆ ਤੇ ਫਿਰ ਆਪਣੇ ਆਪ ਫਿਰ ਉਹ ਕਿਉਂ ਨਹੀਂ ਜਿੱਤਦੇ ਬਿਨਾਂ congress ਸਟਿੱਕਰ ਤੋਂ? ਮੈਂ ਪ੍ਰਧਾਨ ਜੀ, ਜਾਦਵ ਸਾਹਿਬ, ਇੱਕ ਚੀਜ਼ ਤੁਹਾਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ congress ਦੇ ਵਿੱਚ ਡਿਸਪਲਿਨ ਵੀ ਬਹੁਤ ਜ਼ਰੂਰੀ ਆ।